ਕਵਰ ਮਟਾਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਫਾਈਨੈਂਸਰ ਨੂੰ ਫਰੋਤੀ ਦੀਆਂ ਧਮਕੀਆਂ ਦਿੱਤੀਆਂ ਗਈਆਂ ਜਦੋਂ ਫਾਈਨੈਂਸਰ ਨੇ ਫਰੋਤੀ ਦੀ ਧਮਕੀ ਨੂੰ ਇਗਨੋਰ ਕੀਤਾ ਤਾਂ ਉਸ ਦੇ ਦਫ਼ਤਰ ਦੇ ਬਾਹਰ ਆ ਕੇ ਤਾਬੜ ਤੋੜ ਗੋਲੀਆਂ ਵੀ ਚਲਾਈਆਂ ਗਈਆਂ ਹਾਲਾਂਕਿ ਉਸ ਦਿਨ ਦਫ਼ਤਰ ਬੰਦ ਸੀ ਔਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਦੇ ਦਫ਼ਤਰ ਦੇ ਬਾਹਰ ਆ ਕੇ ਤਾਬੜ ਤੋੜ ਗੋਲੀਆਂ ਚਲਾਈਆਂ ਜਿਸ ਦੀ ਸੀਸੀਟੀਵੀ ਫੂਟੇਜ ਵੀ ਸਾਹਮਣੇ ਆਈ ਹੈ ਬੀਤੀ ਦੇਰ ਰਾਤ ਬਟਾਲਾ ਚੋ ਜਲੰਧਰ ਰੋਡ ਤੇ ਸਥਿਤ ਪੰਜਾਬ ਫਾਈਨੈਂਸ ਕੰਪਨੀ ਦੇ ਬਾਹਰ ਦੇਰ ਰਾਤ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਿਹੜੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਤੇਹੀ ਫਾਈਨੈਂਸ ਕੰਪਨੀ ਦੇ ਮਾਲਕ ਹਨੀ ਅਗਰਵਾਲ ਦਾ ਕਹਿਣਾ ਸੀ ਕਿ ਕੱਲ ਦਫਤਰ ਬੰਦ ਸੀ ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਲੇਕਿਨ ਉਕਤ ਅਣਪਛਾਤੇਆਂ ਵੱਲੋਂ 5 ਗੋਲੀਆਂ ਦੇ ਫਾਇਰ ਕੀਤੇ ਗਏ ਜਿਨ੍ਹਾਂ ਦੇ ਖੋਲ ਵੀ ਬਰਾਮਦ ਹੋਏ ਹਨ ਉਹਨਾਂ ਨੇ ਪੂਰੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀਏ ਔਰ ਧਮਕੀਆਂ ਪਰਿਫੋਨ ਕਾਲ ਰਿਕਾਰਡਿੰਗ ਵੀ ਪੁਲਿਸ ਦੇ ਹਵਾਲੇ ਕਰ ਦਿੱਤੀਏ ਉੱਥੇ ਮੌਕੇ ਤੇ ਪਹੰਚੀ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਔਰ ਸੀਸੀਟੀਵੀ ਫੁਟੇਜ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕਰਦਾਸਪੁਰ ਬਟਾਲਾ ਤੋਂ ਲਵ ਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਹਾਂ ਹਣੀ ਅਧਰਵਾਲਾ ਜੀ ਮੇਰਾ ਦਫਤਰ ਹੈ ਗੱਜ ਲੰਦੋ ਰੋਡ ਤੇ ਇੱਥੇ ਪੰਜਾਬ ਫਾਈਨੈਂਸ ਕੰਪਨੀ ਦੇ ਨਾਂ ਦਾ ਮੈਨੂੰ ਜਿ ਪਿਛਲੇ ਹਫ਼ਤੇ ਤੋਂ ਨਾ ਬੜੀਆਂ ਮਲਕ ਕੋ ਚਟਨਿੰਗ ਕਾਲਸ ਆ ਰਹੀਆਂ ਸੀ ਤੇ ਮੈਂ ਉਹਦਾ ਪੂਰੀ ਰਿਸਪੌਂਸ ਨਹੀਂ ਦਿੱਤਾ ਤੇ ਮੈਂ ਮੈਂ ਕਿਹਾ ਚਲੋ ਕੋਈ ਨਹੀਂ ਕੋਈ ਸ਼ਰਤ ਹੋਏਗੀ ਕਿਸੇ ਦੀ ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ ਜਦੋਂ ਮੇਰੇ ਮੁੰਡਿਆਂ ਨੇ ਦਫਤਰ ਖੋਲਿਆ ਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਲ ਕੋਈ ਫਾਇਰਿੰਗ ਹੋਈ ਆ ਤੇ ਪੰਜ ਮਲ ਕੋਲਸ ਮਲ ਮਿਲੇ ਨੇ ਤੇ ਅਸੀਂ ਪ੍ਰਸ਼ਾਸਨ ਕੋਈ ਅਹੀ ਮੰਗ ਕਰਨੇ ਆ ਕਿ ਆ ਜਿਹੜੇ ਮਲੇ ਕੋਈ ਗਲਤ ਅੰਸਰ ਹੈਗੇ ਨੇ ਜਿਹੜੇ ਆ ਮਲੇ ਲੋਕਾਂ ਨੂੰ ਚਟਨਿੰਗ ਕਾਲਸ ਕਰਕੇ ਤੇ ਪੈਸੇ ਦੀ ਡਿਮਾਂਡ ਕਰਦੇ ਨੇ ਐਉਂ ਜਲਦੀ ਉਹ ਜਲਦੀ ਫੜਿਆ ਜਾਏ ਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਆ ਉਹਨੂੰ ਬਰਕਰਾਰ ਕੀਤੀ ਕਿਸ ਨੰਬਰਾਂ ਤੋਂ ਕਾਲ ਆਈ ਸੀ ਕਿ ਉਹ ਜਿਹੜੇ ਆ ਨਾ ਜੀ ਮੈਨੂੰ ਕੋਈ ਕੋਈ ਯੂਕੇ ਦੇ ਨੰਬਰ ਤੋਂ ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ ਉਹ ਲਗਾਤਾਰ ਮੈਨੂੰ ਕੋਈ 4 ਦਿਨ ਫੋਨ ਆਉਂਦੇ ਰਹੇ ਨੇ WhatsApp WhatsApp ਮੈਨੂੰ ਕਾਲ ਜਾਂਦੀਆਂ ਨਹੀਂ ਆ ਤੇ ਕਿਸੀ ਦੀ ਫਲੋਤੀ ਕਿ ਕਿਸੇ ਕਿੰਨੀ ਫਲੋਤੀ ਕਿਹਾ ਇਹਨਾਂ ਨੇ ਮੇਰੇ ਕੋਲ 50 ਲੱਖ ਦੀ ਫਲੋਤੀ ਮੁੱਲ ਮੰਗੀ ਸੀ ਤੇ ਮੈਂ ਕਹਾ ਮੁੱਲ ਮੈਂ ਕੋਈ ਧਿਆਨ ਨਹੀਂ ਦਿੱਤਾ ਮਰੇ ਚੀਜ਼ ਤੇ ਇਹ ਫਾਇਰਿੰਗ ਕੋਈ ਸੀ ਕਿ ਫਾਇਰਿੰਗ ਜੀ ਆ ਰਾਤ ਨੂੰ ਕੋਈ ਅੱਜ ਹੈਗੀ ਆ 22 ਤਰੀਕ 21 ਰਾਤ ਨੂੰ ਪੈ ਗਈ ਕੋਈ ਸੀਸੀਟੀਵੀ ਵਿੱਚ ਆਏ ਕੋਈ ਬੰਦੇ ਜਿੱਦਾਂ ਸੀਸੀਟੀਵੀ ਦੇਖ ਰਿਹਾ ਜੀ ਮਤਲਬ ਅੰਦਰ ਬੈਠੇ ਦੇ ਨੇ ਪ੍ਰਸ਼ਾਸਨ ਦੇ ਬੰਦੇ ਬੈਠੇ ਦੇ ਅੰਦਰ ਉਹ ਦੇਖ ਰਹੇ ਆ ਜੀ ਤੁਸੀਂ ਦੇਖੀ ਸੀ ਕਿ ਵੈਸੇ ਸੀ ਕਿ ਵੀ ਨਹੀਂ ਮੈਂ ਹਲੇ ਨਹੀਂ ਦੇਖੇ ਹਲੇ ਤੇ ਉਹ ਪੁਲਿਸ ਕੋਲੋਂ ਗਾਣਾ ਪੈਣਾ ਕਹਿੰਦੇ ਇਹੀ ਮਾਨੂੰ ਦੇਖ ਲਈਏ ਉਹ ਦੇਖ ਰਹੇ ਨੇ ਕੀ ਲੱਗਦਾ ਕਿ ਜਿਹੜੀ ਸ਼ਰਿਆਮੋਂ ਤਵਕੀਆਂ ਹੋਣੀਆਂ ਜਾਂ ਫਿਰ ਪਾਲਸ ਹੋਣੇ ਅਲੱਗ-ਅਲੱਗ ਨੰਬਰਾਂ ਤੋਂ ਕੀ ਸਰ ਕੀ ਲੱਗਦਾ ਤੁਹਾਨੂੰ ਕਿ ਟਾਰਗੇਟ ਕਿਸ ਚੀਜ਼ ਦਾ ਉਹ ਲੱਗਦਾ ਜੀ ਇਹ ਕੋਈ ਮੁੱਲ ਗਲਤ ਮੁੱਲ ਅਨਸਰ ਜਿਹੜੇ ਆ ਨੇ ਜੀ ਪੰਜਾਬ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਆਮ ਜਿਹੜੇ ਲੋਕੀ ਨੇ ਉਹਨਾਂ ਚ ਮੁੱਲ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਤੇ ਆ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮੌਲਾ ਹੋਰ ਪ੍ਰਸ਼ਾਸਨ ਜਿਹੜੀ ਮੌਲਾ ਸਾਡੇ ਐਮਐਲਏ ਸਾਹਿਬ ਜਿਹੜੇ ਸ਼ਰੀ ਕਲਸੀ ਜੀ ਹੈਗੇ ਨੇ ਤੇ ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ ਤੇ ਹੋਰ ਮੈਂ ਹੋਈ ਮੰਗ ਕਰਨਾ ਜੀ ਮੌਲਾ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ ਜਿਹਦੇ ਨਾਲ ਮੌਲਾ ਅਮਨ ਸ਼ਾਂਤੀ ਬਣੀ ਰਹੇ ਆਪਣੀ ਸੇਫਟੀ ਬਾਤ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੇਫਟੀ ਆ ਹੋਈ ਆ ਜੀ ਇਹ ਮੌਲਾ ਮੰਗ ਕਰਦੇ ਆ ਕਿ ਸਾਨੂੰ ਕੋਈ ਮਤਲਬ ਇੱਥੇ ਕੋਈ ਇੱਥੇ ਹਲੇ ਦੁਆਲੇ ਕੋਈ ਮਤਲਬ ਪੱਕੇ ਨਾਕੇ ਲਾਏ ਜਾਣ ਕੋਈ ਪੈਟਰੋਲਿੰਗ ਪਾਰਟੀਆਂ ਮਤਲਬ ਰਾਤੀ ਮਤਲਬ ਲਾਈਆਂ ਜਾਣ ਤੇ ਬਾਕੀ ਕੀ ਨੁਕਸਾਨ ਜਿਹੜਾ ਫਾਇਰਿੰਗ ਦਾ ਨੁਕਸਾਨ ਹੈ ਜੀ ਆ ਸਾਡੇ ਜਿਹੜੇ ਦਫਤਰ ਦੇ ਸ਼ੀਸ਼ੇ ਨੇ ਸਾਰੇ ਤੋੜਦੇ ਨੇ ਟੁੱਟਦੇ ਨੇ ਇੱਧਰ ਦੇਖੀ ਇਹ ਦਫਤਰ ਦੇ ਸਾਡੇ ਸ਼ੀਸ਼ੇ ਟੁੱਟ ਗਏ ਨੇ ਸਾਰੇ ਜੀ ਇੱਧਰ ਦੇਖੋ ਹਾਂਜੀ ਤੇ ਉਹ ਰਦੀ ਗੇਟ ਬੰਦ ਸੀ ਕੋਈ ਤੁਹਾਡਾ ਕੋਈ ਮਤਲਬ ਮੱਲੀ ਨੁਕਸਾਨ ਦੇ ਨਹੀਂ ਜਾਣੀ ਨੁਕਸਾਨ ਦੇ ਨਹੀਂ ਹੋਇਆ ਬਾਕੀ ਸਾਡੇ ਦਫ਼ਤਰ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਨੇ ਸਾਰੇ ਹਾਂ ਜੀ ਇੱਥੇ ਬਟਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ ਇਹਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ ਕਾਲ ਰੀਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹ ਸੋ ਇਹਨਾਂ ਦੇ ਜਿਹੜੇ ਮਾਲਕ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2:00 ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ ਬੰਦ ਕਰਕੇ ক্লোਜ਼ ਕਰਕੇ ਗਏ ਸੀ ਤਾਂ ਕਿਸੇ ਹਮਲਾਵਰ ਨੇ ਉਹ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦਾ ਨਾ ਕੋਈ ਤੀ ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ ਉਹਦੇ ਉੱਤੇ ਫਾਇਰਿੰਗ ਕੀਤੀ ਹੈ ਜਿਸ ਨਾਲ ਉਹ ਸ਼ੀਸ਼ਾ ਟੁੱਟ ਗਿਆ ਸੋ ਇੱਥੇ ਮੌਕੇ ਤੇ ਪੁੱਜੇ ਹੁਣ ਅਸੀਂ ਇਹਨਾਂ ਨੂੰ ਵਿਕਟਮ ਨੂੰ ਮਿਲੇ ਆ ਸੋ ਇਹਨਾਂ ਨੇ ਦੱਸਿਆ ਕਿ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਦ ਡਰਾ ਤੁਮका ਤੁਮਕੀ ਵੀ ਦਿੱਤੀ ਫੋਨ ਫੋਨ ਆਇਆ ਸੀ ਇਹਨਾਂ ਨੂੰ WhatsApp ਕਾਲ ਆਈ ਸੀ ਸੋ ਅਸੀਂ ਇਹਨਾਂ ਦੇ ਕੋਲ ਪਹੁੰਚ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਸਿਸਟਰ ਕਰ ਰਹੇ ਹਾਂ ਤੇ ਜਿਹੜਾ ਉਹ ਨੰਬਰ ਜਿੱਤੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟ੍ਰੇਸ ਕਰ ਰਹੇ ਹਾਂ ਸੋ ਜਿਹੜਾ ਹਮਲਾਵਰ ਆ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ ਉਹਦੀ ਜਿਹੜੀ ਆ CCTV ਆ ਉਹ ਵੀ ਰਿਕਾਰਡ ਹੋਈ ਆ ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਸਿਸਟਰ ਕਰਕੇ ਅੱਛੀ ਲੀਡਸ ਨੇ ਸਾਡੇ ਕੋਲ ਅਸੀਂ ਇਹਨੂੰ ਜੜਾ ਵਾ ਹੱਲ ਕਰਾਂਗੇ ਕਿਸੇ ਨੂੰ ਕਿ ਸਾਨੂੰ 5 ਜਿਹੜੇ ਖਾਲੀ ਰੌਂਦ ਮਿਲੇ ਨੇ